ਜੀ ਦੋਸਤੋ, ਅੱਜ ਸਾਡੇ ਨਾਲ ਨੇ ਅ, ਵੀਰ ਸਾਡੇ ਜਰਮਨਜੀਤ ਜੀ, ਇੰਸਪੈਕਟਰ ਪਸ਼ੂ ਪਾਲਣ ਵਿਭਾਗ। ਅ, ਨਕਲੀ ਦੁੱਧ ਕਿੰਨਾ ਜ਼ਿਆਦਾ ਹੋ ਗਿਆ ਔਰ ਇਹਦੀ ਪਛਾਣ ਕਿਵੇਂ ਆਵੇ, ਇਹਦੇ ਬਾਰੇ ਵੀਰ ਜੀ ਆਪਾਂ ਨੂੰ ਦੱਸਣਗੇ। ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਕਲੀ ਦੁੱਧ ਇਸ ਤਰ੍ਹਾਂ ਜੀ, ਆਪਾਂ ਨੂੰ ਮਤਲਬ ਕਿ ਨਕਲੀ ਅਤੇ ਅਸਲੀ ਦੁੱਧ ਦੀ ਪਛਾਣ ਕਰਨੀ ਜ਼ਰੂਰੀ, ਕਿਉਂਕਿ ਆਪਾਂ ਨੂੰ ਡੇਲੀ ਘਰੇ ਵਰਤਦੇ ਹਾਂ। ਜੇ ਆਪਾਂ ਨਕਲੀ ਦੁੱਧ ਜ਼ਿਆਦਾ ਔਰ ਅਸਲੀ ਦੁੱਧ ਆ ਜਿਹੜਾ ਸਾਨੂੰ ਘੱਟ ਮਿਲ ਰਿਹਾ, ਇਸ ਕਰਕੇ ਸਾਨੂੰ ਡੇਅਰੀ ਡਿਵੈਲਪਮੈਂਟ ਬੋਰਡ, ਪਸ਼ੂ ਪਾਲਣ ਮਹਿਕਮੇ ਦੀ ਮਦਦ ਨਾਲ ਆ ਜੋ ਅਸੀਂ ਘਰਾਂ 'ਚ ਦੁੱਧ ਵਰਤਦੇ ਹਾਂ ਉਹਦੀ ਟੈਸਟ ਕਰਾ ਕੇ ਜਾਂਚ ਕਰਾਉਣੀ ਚਾਹੀਦੀ ਅਤੇ ਅਸੀਂ ਆਪਦੀ ਸਿਹਤ ਨੂੰ ਵਧੀਆ ਰੱਖਣ ਲਈ ਅਸਲੀ ਦੁੱਧ ਦੀ ਪਛਾਣ ਕਰਕੇ ਸਾਨੂੰ ਖਰੀਦਣਾ ਚਾਹੀਦਾ।
ਘੱਟ ਮਿਲ ਰਿਹਾ, ਹਾਂਜੀ। ਇੱਕ ਤੁਸੀਂ ਦੱਸ ਰਹੇ ਸੀ ਕੈਮੀਕਲ ਨਾਲ ਕਿਵੇਂ ਬਹੁਤ ਆਸਾਨੀ ਨਾਲ ਬਣ ਜਾਂਦਾ।
ਹਾਂਜੀ, ਕੈਮੀਕਲ ਵਾਲਾ ਦੁੱਧ ਵੀ ਜਿਹੜਾ ਮਾਰਕੀਟ 'ਚ ਬਹੁਤ ਆ ਰਿਹਾ, ਜਿਵੇਂ ਨਕਲੀ ਖੋਆ, ਨਕਲੀ ਪਨੀਰ, ਸਾਨੂੰ ਇਸ ਤੋਂ ਅਵੇਅਰ ਹੋਣਾ ਚਾਹੀਦਾ ਜੇ ਅਸੀਂ ਵਧੀਆ ਸਿਹਤ ਲਈ ਆਪਣੇ ਲਈ ਵਰਤ ਸਕਦੇ ਹਾਂ। ਅਤੇ ਇਸ ਕਰਕੇ ਸਾਨੂੰ ਡਾਇਰੈਕਟਲੀ ਕਿਸਾਨਾਂ ਨਾਲ ਅਪਰੋਚ ਕਰਕੇ ਸਾਨੂੰ ਡਾਇਰੈਕਟ ਫਾਰਮਰਸ ਤੋਂ ਦੁੱਧ ਲੈਣਾ ਚਾਹੀਦਾ ਜਿਹੜਾ ਅਸਲੀ ਦੁੱਧ ਆ, ਜਾਂ ਜਿਵੇਂ ਸਰਕਾਰੀ ਅਦਾਰੇ ਨੇ ਵੇਰਕਾ, ਉਹਨਾਂ ਤੋਂ ਜਿਹੜਾ ਦੁੱਧ ਆ ਲੈਣਾ ਚਾਹੀਦਾ ਤਾਂ ਜਾਂ ਡਾਇਰੈਕਟ ਫਾਰਮਰ ਤੋਂ।
ਜਿਹੜਾ ਤੁਸੀਂ ਦੱਸ ਰਹੇ ਆ ਵੀ ਨਕਲੀ ਬਣਦਾ ਤੇ ਆਪਾਂ ਨੂੰ ਸਾਰਾ ਕੁਝ ਮਲਾਈ ਆਉਂਦੀ ਆ, ਦਹੀਂ ਬਣਦੀ ਆ, ਉਹ ਕਿਵੇਂ ਪੋਸੀਬਲ ਆ ਜੀ?
ਉਹ ਦੇਖੋ ਜੀ, ਉਹ ਕੈਮੀਕਲ ਦੁੱਧ ਆ, ਉਹਦੀ ਪਛਾਣ ਤਾਂ ਡੇਅਰੀ ਡਿਵੈਲਪਮੈਂਟ ਬੋਰਡ ਦੇ ਜਿਹੜੀਆਂ ਲੈਬੋਰਟਰੀਸ ਉੱਥੋਂ ਟੈਸਟ ਹੋ ਕੇ ਹੋ ਸਕਦਾ ਜੀ।
ਤੇ ਉਹ ਦਹੀਂ ਵਗੈਰਾ ਅਸਲੀ ਵਰਗਾ ਬਣਦਾ ਜੀ?
ਉਹ ਅਸਲੀ ਵਰਗਾ ਦਹੀਂ ਹੁੰਦਾ ਜੀ, ਅਸਲੀ ਵਰਗਾ ਪਨੀਰ ਆ, ਅਤੇ ਉਹ ਅਸੀਂ ਖਾ ਰਹੇ ਹਾਂ, ਬਹੁਤ ਵਿਆਹਾਂ ਸ਼ਾਦੀਆਂ ਵਰਤਿਆ ਜਾਂਦਾ, ਬਟ ਉਹ ਪਤਾ ਉਦੋਂ ਲੱਗਦਾ ਜਦੋਂ ਆਪਾਂ ਬਿਮਾਰ ਹੋ ਜਾਂਦੇ ਹਾਂ, ਉਹ ਸਿਹਤ ਲਈ ਜਿਹੜਾ ਹਾਨੀਕਾਰਕ ਹੈ।
ਤੇ ਇੱਕ ਤੁਸੀਂ ਦੱਸ ਰਹੇ ਸੀ ਜੋ ਸਕੇਲ ਆ, ਉਹ ਵੀ ਉਹਨੂੰ ਅਸਲੀ ਵਰਗਾ ਦੱਸਦਾ।
ਹਾਂਜੀ, ਉਹ ਜਦੋਂ ਆਮ ਆਪਾਂ ਘਰੇ ਜਦੋਂ ਦੇਖਦੇ ਉਬਾਲਾ ਦਿੰਦੇ ਹਾਂ ਜਾਂ ਆਪਾਂ ਘਰੇ ਵਰਤਦੇ ਹਾਂ, ਦਹੀਂ ਬਣਾਉਂਦੇ ਹਾਂ, ਪਨੀਰ, ਆਪਾਂ ਨੂੰ ਛੇਤੀ ਉਸ ਚੀਜ਼ ਨਕਲੀ ਨਹੀਂ ਫੜਿਆ ਜਾ ਸਕਦਾ। ਉਹ ਉਹ ਲੈਬ 'ਚੋਂ ਟੈਸਟ ਹੋ ਕੇ ਪਤਾ ਲੱਗਦਾ ਵੀ ਅਸਲੀ ਹੈ ਕਿ ਨਕਲੀ ਆ।
ਆਮ ਬੰਦਾ ਤਾਂ ਫੜ ਹੀ ਨਹੀਂ ਸਕਦਾ ਜੀ।
ਨਹੀਂ ਫੜ ਸਕਦਾ ਜੀ। ਜੇ ਜੇ ਅਸੀਂ ਅਸਲੀ ਦੁੱਧ ਲਈਏ, ਕਿਸਾਨ ਤਾਂ ਬਹੁਤ ਮਿਹਨਤ ਨਾਲ ਦੁੱਧ ਪੈਦਾ ਕਰਦਾ, ਬਟ ਉਹ ਜਿਹੜਾ ਨਕਲੀ ਦੁੱਧ ਆ ਉਹ ਕਿਸਾਨਾਂ ਦੇ ਜਿਹੜੇ ਡੇਅਰੀ ਫਾਰਮ ਦੇ ਦੁੱਧ ਨੂੰ ਆ ਉਹਦੀ ਉਹ ਮਾਰਕੀਟ ਡਾਊਨ ਰੱਖਦਾ।